ਹਾਂਜੀ ਜੀ, ਰਾਧੇ ਕ੍ਰਿਸ਼ਨ ਸਾਰਿਆਂ ਨੂੰ। ਤੇ ਅੱਜ I love mukerian ਵਾਲਿਆਂ ਦਾ ਸਾਡਾ ਬਲੌਗ ਹੈਗਾ ਜੀ ਪਿੰਡ kalota, ਜਿੱਥੇ ਕਿ ਸ਼੍ਰੀ ਕ੍ਰਿਸ਼ਨ ਜੀ ਦਾ ਵਿਵਾਹ ਰਚਾਇਆ ਜਾ ਰਿਹਾ ਹੈ ਰਾਧਾ ਰਾਣੀ ਦੇ ਨਾਲ ਤੇ ਬਹੁਤ ਧੂਮ-ਧਾਮ ਦੇ ਨਾਲ। ਸਲੈਰੀਆਂ ਪਿੰਡ ਆ ਜਿਹੜਾ ਨਾਲ, ਉੱਥੇ ਗਈ ਹੋਈ ਹੈ ਬਰਾਤ, ਹੁਣ ਜਾਣੇ ਆ ਉੱਥੋਂ ਸਾਰੇ ਜਣੇ ਤੇ ਬਾਕੀ ਆਪਣੇ ਮੰਦਰ ਆਣਗੇ, ਬਾਬਾ ਬੋੜਾ ਵਾਲਾ ਜੀ ਦਾ ਮੰਦਰ। ਤੇ ਬਾਕੀ ਮਾਹੌਲ ਚਾਲ ਤੁਹਾਨੂੰ ਦਿਖਾਉਂਦੇ ਆ। ਮੈਂ, ਮਨੋਜ ਤੇ ਅਭੀ ਆ ਗਏ ਆ ਤੇ ਗੋਰਾ ਪਤਾ ਨਹੀਂ ਇਹ ਪੱਠੇ ਲੈਣ ਗਿਆ ਜਾਂ ਕਿੱਥੇ ਗਿਆ।
ਤਿਆਰ ਹੁੰਦਿਆ।
ਗੋਰਾ ਤਿਆਰ ਹੋ ਰਿਹਾ ਜੀ, ਗੋਰਾ ਟਾਈਮ ਬਹੁਤ ਲਾਉਂਦਾ ਜੀ ਤਿਆਰ ਹੋਣ ਨੂੰ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਅੱਗੇ ਜਾ ਕੇ ਸਾਰਾ ਮਾਹੌਲ ਚਾਲ, ਤੇ ਸਾਡੇ ਨਾਲ ਅੱਜ ਜੁੜੇ ਰਹੋ। ਫਿਰ ਚੰਗਾ ਜੀ, ਜੈ ਹੋ। ਲੋ ਜੀ, ਮੇਰਾ ਭਰਾ ਗੋਰਾ ਵੀ ਆ ਚੁੱਕਿਆ ਹੈ, ਰੌਣਕਾਂ ਲੱਗ ਰਹੀਆਂ।
ਰੁਕ ਦਿਖਾ, ਉਹ ਭੂਤ ਦਿਖਾ, ਉਹ ਜਿਹੜਾ ਉਹ ਉਹਦੇ ਭੂਤ ਰੁਕ ਇੱਧਰ ਆਉਂਦੇ ਨੂੰ।
ਇਹ ਦੇਖੋ ਜੀ, ਭੂਤ ਜਾ ਰਿਹਾ। ਹਾਂ ਸ਼ਿਵਕਾ। ਇਹ ਦੇਖੋ ਜੀ, ਰਜਤ ਜੀ ਆ ਚੁੱਕੇ ਆ ਸਾਡੇ।
ਇਹਦਾ ਵੀ ਵਿਆਹ ਹੈ ਅੱਜ।
ਨਹੀਂ, ਗਲਤ ਨਹੀਂ ਕਹਿਣਾ, ਰਜਤ ਜੀ ਮੁਕੇਰੀਆਂ ਤੋਂ ਵਿਆਹ 'ਚ ਪਹੁੰਚ ਚੁੱਕੇ ਆ ਸਾਡੇ।
ਵਿਆਹ ਨੀ ਤੇਰਾ ਭੈਣ। ਚਿੜੀ ਨਾਲ ਮਿਲਣੀ ਕਰਾਣੀ ਇਹਦੀ, ਚਿੜੀ ਨਾਲ, ਚਿੜੀ ਨਾਲ ਮਿਲਣੀ ਕਰਾਣੀ
ਇਹ ਸਾਡਾ ਭਰਾ ਹੈ ਜੀ।
ਸਪੈਸ਼ਲ ਇਹਦੀ ਚਿੜੀ ਨਾਲ ਮਿਲਣੀ ਕਰਾਈ ਜਾਏਗੀ।
ਜੈ ਸ਼੍ਰੀ ਕ੍ਰਿਸ਼ਨਾ।
ਜੈ ਸ਼੍ਰੀ ਕ੍ਰਿਸ਼ਨਾ ਜੀ। ਰਜਤ ਜੀ, ਕਿੱਦਾਂ ਦਾ ਫੀਲ ਹੋ ਰਿਹਾ ਤੁਹਾਨੂੰ?
ਬਾਬੇ ਜੀ ਦਾ ਮਹਾਰਾਜ ਦਾ ਦੂਜਾ ਚੇਲਾ ਏ,
ਬਹੁਤ ਵਧੀਆ। ਮੈਂ ਤਾਂ ਸਲੈਰੀਆਂ ਬਾਰ ਆਇਆ ਰੋਂਡੀ, ਘੈਂਟ ਪ੍ਰੋਗਰਾਮ ਹੈ।
ਮਹਾਰਾਜ ਦਾ ਦੂਜਾ ਚੇਲਾ ਏ।
ਇਹ ਦੇਖੋ ਜੀ, ਇਹ ਹੈਗਾ ਜੀ ਬਾਬਾ ਜੀ ਅਪਾਲ ਜੀ ਦਾ ਮੰਦਿਰ, ਬਾਬਾ ਬਾਲਕ ਨਾਥ ਜੀ ਦਾ ਮੰਦਿਰ ਹੈ। ਇਹ ਹੈਗਾ ਜੀ ਰੈਂਪੀ ਭਾ ਦੀ ਦੁਕਾਨ।
ਰੋ ਤੂੰ ਚੱਲ ਪੈਲੀ ਪੂਰੀ ਛੱਡ। ਵਿਆਹ ਚੱਲ ਸਾਲਿਆ।
ਇਹ ਰੋਤੂ ਭੈਣ ਟਰੈਕਟਰ ਵਾਹ ਰਿਹਾ ਜੀ, ਸੰਪਰਕ ਕਰੋ ਇਹਦੇ ਨਾਲ, ਪੈਲੀ ਪੁਲੀ ਬੁਹਾਣੀ ਹੋਏ ਕਿਸੇ ਨੇ ਤੇ। ਹਾਂਜੀ ਜੀ, ਇਹ ਪਿੰਡ ਹੈਗਾ ਜੀ ਸਲੈਰੀਆਂ ਕਲਾਂ ਤੇ ਮੰਦਿਰ ਉਹਨਾਂ ਦੇ, ਉੱਥੋਂ ਬਰਾਤ ਆਣੀ ਹੈ ਜੀ।
ਆਉਂਦਾ ਗੱਡੀ 'ਚ।
ਭਾਈ ਇਹ ਪਕਵਾਨ ਮਿਲਣਗੇ ਫਿਰ। ਬੁੱਲਾ ਜੀ ਆ ਰਹੇ ਆ।
ਗਾਣ ਕੌਣ ਦਿਆ? ਲਾਈਵ ਗਾਣ ਦਿਆ।
ਆਹ ਦੇਖੋ ਜੀ, ਮੁੰਡੇ ਪਟਾਕਿਆਂ ਵਾਲੇ ਆ ਤੇ ਬਾਕੀ ਬੈਂਡ ਬਾਜੇ, ਢੋਲ ਧਮਾਕਾ ਪੂਰਾ ਚੱਲ ਰਿਹਾ ਜੀ। ਇਹ ਦੇਖੋ, ਲੋ ਜੀ ਤਰਸ਼ੂਲ। ਆਹ ਦੇਖੋ ਜੀ, ਰਥ ਦੀ ਤਿਆਰੀ ਆ, ਪਿੰਡ ਸਲੈਰੀਆਂ ਕਲਾਂ ਮੰਦਿਰ। ਆਹ ਦੇਖੋ ਜੀ, ਲੋਕੀ ਆ ਰਹੇ ਆ।
ਮਹਾਰਾਜ ਆ ਭਰਾ ਆਇਆ ਜੀ ਆ ਸਾਹਮਣੇ ਆਲੇ ਬੰਦੇ ਘੋੜਿਆਂ ਨੂੰ ਛੋਲੇ ਖਵਾਉਣ ਲੱਗੇ ਆ। ਰਸ਼ ਤੁਸੀਂ ਦੇਖ ਸਕਦੇ ਹੋ ਭਰਪੂਰ ਪੈ ਚੁੱਕਿਆ ਆ, ਬਹੁਤ ਹੀ ਜ਼ਿਆਦਾ ਅੱਜ ਰਸ਼ ਹੋਏਗਾ ਮੰਦਰ।
ਜੈ ਬਾਬੇ ਦਾ ਜੀ ਲਾ ਦਿਓ ਫਿਰ।
ਜੈ ਬਾਬੇ ਬੋਹੜਾਂ ਵਾਲੇ ਦੀ।
ਉਹ ਪਰੇ ਜਾ ਸਾਲਿਆ, ਘੰਟਾ
ਲਓ ਜੀ, ਬਰਾਤ ਦਾ ਵਿਊ ਤੁਹਾਨੂੰ ਡਰੋਨ 'ਚ ਦਿਖਾਇਆ ਜਾਏਗਾ। ਉੱਡ ਗਿਆ ਜੀ।
ਕੀ ਕਰਦਾ?
ਇਹ ਦੇਖੋ ਜੀ, ਬਰਾਤ ਆ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਜੀ।
ਕੰਮ ਕੀਨੀਆਂ ਤੋਂ ਵੀ ਆਏ ਨੇ।
ਤੇਰਾ
।
ਕਾਕੇ ਬੜਾ ਰਸ਼ ਹੈ।
ਸਿੱਧੇ ਵੀ ਲੈ ਲਈ ਸ਼ੋਟ, ਲੈ ਲੈ ਦੋ ਚਾਰ, ਸਿੱਧਾ ਲੈ ਲੈ, ਸਿੱਧਾ ਲੈ ਲੈ, ਸਿੱਧਾ ਲੈ ਲੈ।
ਲੈ ਲੈ ਉਦਾਂ ਮੈਂ ਬੜਾ ਰਸ਼ ਹੈ ਕਾਕੇ। ਹਾਂਜੀ ਜੀ, ਬਰਾਤ ਜਾ ਚੁੱਕੀ ਹੈ। ਹੁਣ ਤੁਹਾਨੂੰ ਅਗਲਾ ਮਾਹੌਲ ਆਪਾਂ ਮੰਦਿਰ ਜਾ ਕੇ ਦਿਖਾਵਾਂਗੇ ਤੇ ਆਪਾਂ ਚੱਲੇ ਆ ਜੀ ਸਾਰੇ ਮੰਦਿਰ ਹੁਣ। ਇਹ ਦੇਖੋ ਜੀ ਸਾਡੇ ਤਾਇਆ ਜੀ ਦਾ ਘਰ, ਫੋਟੋਆਂ ਖਿਚੋ ਰਹੀਆਂ ਜੀ। ਤਾਈ ਜੈ ਸ਼੍ਰੀ ਕ੍ਰਿਸ਼ਨਾ। ਦੀਦੀ ਜੈ ਸ਼੍ਰੀ ਕ੍ਰਿਸ਼ਨਾ। ਇਹ ਦੇਖੋ ਜੀ, ਇਹ ਆਪਣੇ ਪਿੰਡ ਲੋਕੀ ਜਾ ਰਹੇ ਆ ਮੰਦਿਰ ਬਰਾਤ ਦੇਖਣ ਸਾਰੇ। ਵਿਆਹ ਜੀ ਵਿਆਹ। ਇਹ ਦੇਖੋ ਜੀ, ਬਰਾਤ ਮੋੜ ਤੇ ਪੁੱਜ ਚੁੱਕੀ ਆ, ਦੂਜੇ ਮੋੜ ਤੇ, ਤੇ ਤੁਹਾਨੂੰ ਦੱਸਾਂਗੇ ਜ਼ਰੂਰ। ਓਏ ਓਏ ਓਏ, ਇਹਦੇ ਲਾਗੇ ਹੋ ਜਾ। ਇਹ ਦੇਖੋ ਜੀ, ਚੌਂਕ 'ਚ ਛੋਟ ਚੱਲ ਪਿਆ ਆ ਤੇ ਬਰਾਤ ਪਹੁੰਚ ਚੁੱਕੀ ਆ ਮੰਦਿਰ। ਤੁਹਾਨੂੰ ਮੰਦਿਰ ਦਿਖਾਉਂਦੇ ਅੱਗੇ ਜਾ ਕੇ ਜ਼ਰੂਰ।
ਇਹ ਦੇਖੋ ਜੀ, ਬਰਾਤ ਆ ਚੁੱਕੀ ਹੈ। ਇਹ ਸਾਡੇ ਮੰਦਿਰ ਦਾ ਚੌਂਕ ਹੈ ਤੇ ਤੁਹਾਨੂੰ ਮੰਦਿਰ ਵੀ ਦਿਖਾਵਾਂਗੇ ਅੰਦਰ ਜਾ ਕੇ ਜ਼ਰੂਰ।
ਓ ਸਾਵਰੀਆ ਤੂੰ ਆ ਜਾ, ਨੱਚਣਾ ਓ ਨੀ ਮੈਂ ਨੱਚਣਾ, ਨੀ ਮੈਂ ਨੱਚਣਾ ਸ਼ਾਮ ਦੇ ਨਾਲ, ਅੱਜ ਮੈਨੂੰ ਨੱਚ ਲੈਣ ਦੇ। ਨੱਚਣਾ ਸ਼ਾਮ ਦੇ ਨਾਲ, ਅੱਜ ਮੈਨੂੰ ਨੱਚ ਲੈਣ ਦੇ। ਨੱਚਣਾ ਸ਼ਾਮ ਦੇ ਨਾਲ, ਅੱਜ ਮੈਨੂੰ ਨੱਚ ਲੈਣ ਦੇ। ਨੱਚਣਾ ਸ਼ਾਮ ਦੇ ਨਾਲ, ਅੱਜ ਮੈਨੂੰ ਨੱਚ ਲੈਣ ਦੇ। ਸਾਵਰੀਆ ਤੂੰ ਆ ਜਾ, ਸਾਵਰੀਆ ਤੂੰ ਆ ਜਾ, ਸਾਵਰੀਆ ਤੂੰ ਆ ਜਾ, ਸਾਵਰੀਆ ਤੂੰ ਆ ਜਾ। ਤੇਰੀ ਲਾਡੋ ਕਾ, ਤੇਰੀ ਲਾਡੋ ਕਾ, ਤੇਰੀ ਲਾਡੋ ਕਾ ਲਾਡੂ ਗੋਪਾਲ ਮਈਆ ਮੈਨੂੰ ਤੰਗ ਕਰਦਾ। ਤੇਰੀ ਲਾਡੋ ਕਾ ਲਾਡੂ ਗੋਪਾਲ ਮਈਆ ਮੈਨੂੰ ਤੰਗ ਕਰਦਾ। ਨੀ ਮੈਂ ਨੱਚਣਾ, ਨੀ ਮੈਂ ਨੱਚਣਾ, ਨੀ ਮੈਂ ਨੱਚਣਾ ਸ਼ਾਮ ਦੇ ਨਾਲ, ਨੀ ਮੈਂ ਨੱਚਣਾ ਸ਼ਾਮ ਦੇ ਨਾਲ, ਓ ਅੱਜ ਮੈਨੂੰ ਨੱਚ ਲੈਣ ਦੇ। ਨੀ ਮੈਂ ਨੱਚਣਾ ਸ਼ਾਮ ਦੇ ਨਾਲ, ਓ ਅੱਜ ਮੈਨੂੰ ਨੱਚ ਲੈਣ ਦੇ। ਓ ਨੱਚ।
ਦੇਖੋ ਜੀ, ਬਰਾਤ 'ਚ ਬਹੁਤ ਹੀ ਜ਼ਿਆਦਾ ਰਸ਼ ਹੈ, ਤੁਸੀਂ ਦੇਖ ਸਕਦੇ ਹੋ। ਇਹ ਦੇਖੋ ਜੀ, ਬਰਾਤ ਅੰਦਰ ਮੰਦਿਰ ਅੰਦਰ ਜਾ ਰਹੀ ਹੈ ਹੁਣ ਤੇ ਤੁਹਾਨੂੰ ਅੰਦਰ ਜਾ ਕੇ ਦਿਖਾਵਾਂਗੇ। ਇਹ ਦੇਖੋ ਜੀ, ਮੰਦਿਰ 'ਚ ਝੂਲੇ ਝੂਲੇ ਲੱਗੇ ਹੋਏ ਆ, ਵੱਡਾ ਝੂਲਾ।
ਆਈ ਜਾਣ ਸਾਰਿਆਂ ਦੀਆਂ।
ਭੰਗੂੜਾ ਵੀ ਚੱਲ ਪਿਆ ਅੱਜ।
ਹਾਂ, ਘੋੜਾ ਵੀ ਨਵਾਂ ਬਾਬਾ ਹੋਰ ਚੱਲਣਾ। ਇਹ ਦੇਖੋ ਜੀ, ਝੂਲੇ ਮੰਦਰ ਲੱਗ ਚੁੱਕੇ ਆ, ਪਟਾਕੇ ਪਟਾਕੇ ਹੋ ਰਹੇ ਆ ਜੀ। ਕ੍ਰਿਸ਼ਨ ਭਗਵਾਨ ਦੀ ਐਂਟਰੀ ਜੀ ਅੰਦਰ ਹੋ ਰਹੀ ਹੈ ਮੰਦਰ ਦੇ, ਤੇ ਤੁਹਾਨੂੰ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਰਸ਼ ਪੈ ਚੁੱਕਿਆ ਹੈ। ਤੇ ਇਹ ਦੇਖੋ ਜੀ, I love mukerian ਦੇ ਐਡਮਿਨ ਇਹ ਇਦਾਂ ਹੀ ਘੁੰਮ ਰਹੇ ਆ ਜੀ।
ਮੇਰੀ ਬਣਾ ਦੇ ਹੁਣ ਭੈਣ ਦੇ ਯਾਰ। ਇਹ ਲਫੰਡਰ ਬੈਠੇ ਆ ਜੀ ਤਿੰਨ।
ਸਾਡੀ ਵੀਡੀਓ ਨਾਲ
ਨੰਬਰ ਤੇ ਪਾ ਦਾਂਗੇ। ਇਹ ਸਾਡੇ ਤਿੰਨ ਭਰਾ ਵੱਡੇ।
I love kalota ਕਿੱਥੇ ਆ?
ਇਹ ਦੇਖੋ ਜੀ, ਇਹਨੂੰ ਕੋਈ ਵਿਆਹ ਨਾਲ ਲੈਣਾ ਦੇਣਾ ਨਹੀਂ।
ਜੈ ਸ਼੍ਰੀ ਕ੍ਰਿਸ਼ਨਾ ਜੀ ਸਾਰਿਆਂ ਨੂੰ ਵਿਆਹ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ। ਜੈ ਸ਼੍ਰੀ ਕ੍ਰਿਸ਼ਨ।
ਇਹ ਮੇਰਾ ਭਰਾ ਰਵੀ ਕੁਮਾਰ, ਮੇਰਾ ਕਲਾਸਮੇਟ। ਇਹਨੇ ਬਹੁਤ ਸਾਨੂੰ ਕੁੱਟ ਫਰਾਈ ਹੈ। ਨਹੀਂ ਨਹੀਂ ਪਾਵਾਂਗੇ ਯਾਰ, ਟੈਨਸ਼ਨ ਕਿਉਂ ਲੈਣਾ ਕਿੱਦਾਂ। ਉਹ ਜੀ ਐਂਟਰੀ ਹੋ ਗਈ ਹੈ ਅੰਦਰ ਸ਼੍ਰੀ ਕ੍ਰਿਸ਼ਨ ਜੀ ਦੀ, ਤੇ ਬਾਕੀ ਪ੍ਰੋਗਰਾਮ ਹੁਣ ਤੁਹਾਨੂੰ ਅੰਦਰ ਜਾ ਕੇ ਦਿਖਾਉਂਦੇ ਆ। ਨਾਕਾ ਲੱਗ ਚੁੱਕਿਆ ਹੈ, ਰਿਬਨ ਕਟਾਉਣਾ ਹੈ ਹੁਣ। ਹਿਮੇਸ਼ਵਰ ਜੀ, ਕੀ ਹਾਲ ਚਾਲ ਦੋਸਤੋ, ਠੀਕ ਠਾਕ ਜੋ?
ਭਾਈ ਉਧਰ
ਪੂਰਨ ਜੀ ਲੱਭ ਗਏ ਆ ਸਾਨੂੰ, ਪੂਰਨ ਭਗਤ। ਮਹਾਰਾਜ ਜੀ, ਮਹਾਰਾਜ ਜੀ। ਰਿਬਨ ਕਟਾਈ ਹੋ ਰਹੀ ਹੈ ਜੀ। ਅਸੀਂ ਪਹਿਲਾਂ ਹੀ ਐਂਟਰੀ ਕਰ ਲਈ ਹੈ ਪੈਲਸ ਵਿੱਚ। ਮੰਦਰ ਜੀ ਰਸ਼ ਬਹੁਤ ਜ਼ਿਆਦਾ ਹੋ ਚੁੱਕਿਆ ਹੈ ਤੇ ਅਸੀਂ ਹੁਣ ਪਿਛਲੇ ਗੇਟ ਤੋਂ ਐਂਟਰੀ ਕਰ ਰਹੇ ਹਾਂ। ਦੇਖਦੇ ਹਾਂ ਹੁਣ ਸਟਾਲ ਸਟੂਲ ਖੁੱਲ ਗਏ ਆ ਕਿ ਨਹੀਂ।
ਭਾਜੀ ਸਟਾਲ 'ਚ ਰੋਟੀਆਂ ਐ।
ਸਟਾਲਾਂ ਦੀ ਤਿਆਰੀ ਹੈ ਹੁਣ ਸਾਡੀ। ਆਹ ਦੇਖਿਓ ਜੀ ਘੜੀ ਇਹਦੀ। ਉਹ ਵੀਰੇ ਘੜੀ ਏਦਾਂ ਡਿੱਗੀ ਜਿੱਦਾਂ ਚਮਚਾ ਡਿੱਗਦਾ। ਉਹ ਭਾ ਤੇਰਾ ਬਾਜਾ ਕਿੱਥੇ ਵਾਲੇ ਦੇ ਤੇ ਤਾਂ ਕੀ ਹੋਇਆ?
ਬਹੁਤ ਰਸ਼ ਆ ਓਏ।
ਸਰਦਾਰ ਜੀ ਪੈਰ
ਇਹ ਹੈਗੀ ਜੀ ਬੋਰਡ, ਇੱਥੇ ਮਿਸ਼ਰੀ ਲੱਗੀ ਸੀ ਜੀ।
ਮਨੀਸ਼ ਸ਼ਕਲਾਂ ਖਾਓ ਜੀ, ਉਹ ਵਾਲੇ।
ਜੁੱਤੀ ਖੋਲ ਦੇ ਕਿਤੇ
ਸੋਹਣੀਆਂ ਸੋਹਣੀਆਂ ਸ਼ਕਲਾਂ ਸਭ ਦੱਸ ਦੇਣੀਆਂ ਅੱਜ ਅਸੀਂ। ਉਹ ਦੇਖਿਓ ਉਧਰ ਖੁਰ ਧੋਂਦੇ ਆ ਜੀ ਆਪਣੇ।
ਮੈਲ ਜੰਮੀ ਸਾਲੇ ਨੂੰ ਧੜੀ ਧੜੀ।
ਪੈਰ ਨਹੀਂ ਹੈ ਜੀ ਇਹਦੇ, ਖੋਰ ਹੈ ਖੋਰ। ਆਹ ਦੇਖੋ ਜੀ ਸਟਾਲ ਖੁੱਲ ਚੁੱਕੇ ਆ ਅੰਦਰ ਵੀਰੇ, ਪਕੌੜੇ ਪਕਾੜੇ ਲਾ ਚੁੱਕੇ ਆ।
ਆਹ ਦੇਖੋ ਜੀ, ਰਸ਼ ਪੂਰਾ ਪੈ ਚੁੱਕਿਆ ਹੈ, ਬਹੁਤ ਜ਼ਿਆਦਾ ਰਸ਼ ਹੈ। ਅਸੀਂ ਜਿਹੜੇ ਵੀ ਵਿਆਹ ਜਾਈਦਾ, ਪਹਿਲਾਂ ਪਕੌੜੇ ਪਕਾੜੇ ਖਾਈਦੇ ਆ ਜੀ। ਉਹ ਭਾ ਹੁੰਦਾ ਪਕੌੜੇ ਖੋਲਤੇ ਆ।
ਪਕੌੜੇ ਖੋਲਤੇ ਆ।
ਚਲੋ ਫਿਰ ਦੇਖੋ ਜੀ ਅੰਦਰ ਰਸ਼ ਦੇਖੋ ਜੀ, ਰਸ਼ ਪੂਰਾ ਪੈ ਚੁੱਕਿਆ ਹੈ।
ਪਾਣੀ ਲੱਗੇ ਆ, ਦੇਖੋ ਜੀ।
ਪਾਣੀ ਜਲ ਦੀ ਸੇਵਾ। ਖਲੋਣ ਨੂੰ ਵੀ ਜਗ੍ਹਾ ਨਹੀਂ ਹੈ ਜੀ। ਮੋਤੀ ਜੀ, ਕੀ ਹਾਲ ਚਾਲ ਹੈ? ਉਹ ਇੱਕ ਰਮਾਨ, ਉਹ ਇੱਧਰ ਆ ਪ੍ਰੋਡਕਸ਼ਨ। ਰਮਾਨ ਜੀ, ਕੀ ਹਾਲ ਚਾਲ ਨੇ?
ਵਧੀਆ ਵਧੀਆ ਮਹਾਰਾਜ, ਕਿਰਪਾ ਬਾਬੇ ਦੀ।
ਕਿੱਦਾਂ ਦਾ ਮਹਿਸੂਸ ਹੋ ਰਿਹਾ ਤੈਨੂੰ?
ਮੈਂ ਕਿਹਾ ਬਹੁਤ ਵਧੀਆ ਫੀਲ। ਮੈਂ ਕਹਿੰਦਾ ਹਫਤੇ ਦੋ ਵਾਰੀ ਦਾ ਪ੍ਰੋਗਰਾਮ ਹੋਣੇ ਚਾਹੀਦੇ ਆ।
ਇਹ ਬੜਾ ਖਤਰਨਾਕ ਬੰਦਾ ਓਏ।
ਪਰਿਓ ਇੱਧਰ।
ਨਾ ਬੰਦਾ ਚੰਗਾ। ਗਾਲ ਨਹੀਂ ਕੱਢਣੀ ਆਏ।
ਨਹੀਂ ਕੱਢਣੀ।
ਭਰਾਵਾ, ਬਹੁਤ ਗਾਲਾਂ ਪੈਂਦੀਆਂ ਅੱਗੇ, ਲੋਕੀ ਐਲਈਡੀਆਂ ਤੇ ਲਾ ਕੇ ਦੇਖਦੇ ਆ।
ਕੌਣ ਹੈ?
ਹੋਰ
ਮਾਮਾ ਦੇਖੇ ਤੂੰ।
ਇਹ ਸਾਰੀ ਗੈਂਗ ਮੇਰੇ ਪਿੰਡ ਦੀ ਹੈ ਜੀ।
ਆ ਵੀਰੇ ਮੇਰਾ ਯਾਰ,
ਉਹ ਭੈਣ ਦੀ ਆ।
ਇੱਕ ਯਾਰ ਚੱਲ ਦੂਜਾ ਯਾਰ ਆ ਮੇਰਾ ਯਾਰ ਮੋਤੀ ਮਹੱਲੇ ਵਾਲੇ।
ਇਹ ਬੰਸ਼, ਉਹ ਮੁੰਡੇ ਦਾ ਕੀ ਨਾਂ? ਇਹਦਾ ਨਾਂ ਮੋਤੀ। ਉਹ ਮੁੰਡਾ ਰਹਿ ਗਿਆ, ਇਹਦਾ ਨਾਂ, ਤੇਰਾ ਨਾਂ ਕੀ ਆ ਓਏ? ਹੈਂ?
ਆ ਸਭ ਤੋਂ ਮੇਨ ਬੰਦਾ ਇੱਧਰ ਲਿਆ, ਸਾਨੂੰ ਤੇ ਜਾਣਦੇ ਹੀ ਨੇ।
ਇਹ ਗ੍ਰਹਿ ਜੀ, ਨੌਆਂ ਗ੍ਰਹਿਾਂ ਵਿੱਚੋਂ ਨੌ ਗ੍ਰਹਿ ਜ਼ਿੰਦਗੀ 'ਚ, ਪਰ ਇਹ ਦਸਵਾਂ ਹੈ।
ਇਹ ਗ੍ਰਹਿ ਇਹ ਇਕੱਠੇ ਮੇਰੇ ਨਾਲ ਪੜੇ ਆ।
ਇਹ ਦਸਵਾਂ ਸਾਡੀ ਜ਼ਿੰਦਗੀ ਨੂੰ ਲੱਗਾ ਹੋਇਆ।
ਜਦੋਂ ਰਲ ਜੀ ਨਾ ਕਾਂਡ ਬਹੁਤ ਭਾਰੇ ਹੁੰਦੇ ਆ, ਫਿਰ ਪਤਾ ਵੀ ਨੀ ਲੱਗਦਾ ਕੀ ਕਰਨਾ ਹੁੰਦਾ।
ਸ਼ਨੀ ਦੇ ਭਾਰੀ ਐ।
ਆ ਇੱਧਰ ਇਹ ਵੀ ਮੁੰਡਾ ਲੈ ਕੋਲੀਆਂ ਦਾ
ਕੋਲੀਆਂ ਪਿੰਡ ਤੋਂ ਦਰਸ਼ਕ ਆਏ ਹੋਏ ਆ ਬਹੁਤ ਵਧੀਆ ਉਤਸ਼ਾਹ ਨਾਲ।
ਮੋਨ ਨੌਜਵਾਨ, ਆਉਣ ਵਾਲੀ
ਰੋੜਾ ਪੈ ਗਿਆ ਤੇਰੇ ਸਿਰ 'ਚ।
ਕੌਣ
ਪੀੜ੍ਹੀ।
ਰੋਡ ਕਿੱਧਰ ਪਿਆ ਤੇਰੇ ਸਿਰ 'ਚ? ਦਿਖਾ ਰੋਡ। ਰੋੜਾ ਹੀ ਪਿਆ ਤੇਰੇ ਸਿਰ 'ਚ।
ਆ ਲੰਗਰ ਲੈ ਕੇ
ਆ? ਆਪਣੇ ਚਾਚਾ ਸ਼੍ਰੀ ਹੁਣੀ, ਮੰਦਿਰ ਦੇ ਪ੍ਰਮੁੱਖ ਸੇਵਾਦਾਰ,
ਮੇਰੇ ਚਾਚਾ ਜੀ ਨੇ।
ਮੇਰੇ ਵੱਡੇ ਭਰਾ ਸਾਰੇ ਤੇ ਸਾਡੇ ਚਾਚਾ ਜੀ ਮਾਨਨੀਏ ਸਾਰੇ ਜਗਤ ਦੇ ਚਾਚਾ ਜੀ। ਚਾਚਾ ਜੀ, ਜੈ ਸ਼੍ਰੀ ਕ੍ਰਿਸ਼ਨਾ ਬੋਲਦੇ ਹੋ ਫਿਰ।
ਜੈ ਸ਼੍ਰੀ ਕ੍ਰਿਸ਼ਨਾ, ਰਾਧੇ ਸ਼ਾਮ,
ਲੈ
ਰਾਧੇ ਸ਼ਾਮ। ਚੱਲਣ ਦੇ ਪਤਾ ਲੱਗੇ ਫੁੱਲ ਪਏ ਚਾਚੇ ਦੇ।
ਜੈ ਹੋ ਗਿਆ। ਲੈ ਵੀ ਫੁੱਲ ਹੀ ਪੈਣ ਦੇ
ਇੱਥੇ ਰਸ਼ ਪੈ ਜਾਣਾ।
ਟਾਈਮ ਦੇ
ਚਾਚਾ।
ਚਾਚੇ ਦੀ ਮਿਲਣੀ ਨੀ ਕਰਾਈ।
ਚਾਚਾ, ਫੁੱਲ ਹੀ ਪੈਣ ਦੇ ਚੰਗਾ। ਕੀ ਨਾਂ ਆ?
ਨਾ ਸੇ
ਮੈਨੂੰ ਮੈਸੇਜ ਕਰੀ, ਠੀਕ ਹੈ, ਜਾ ਕੇ ਮੈਂ ਫੋਨ ਕਰਾਂ।
ਲਾਗੇ ਜਾ ਕੇ ਵਿਆਹ ਦੇਖਣਾ ਹੈ।
ਤਾੜੀਆਂ।
ਰਾਤੀ ਬਹੁਤ ਪ੍ਰੋਗਰਾਮ ਹੈ।
ਤਾੜੀਆਂ ਮਾਰ, ਤੂੰ ਤੇ ਗੁੱਸਾ ਕਰ ਗਿਆ।
ਬਹੁਤ ਜ਼ਿਆਦਾ ਰਸ਼ ਹੋ ਚੁੱਕਿਆ ਹੈ ਜੀ, ਕੋਈ ਅਤਾ ਪਤਾ ਨਹੀਂ ਕੀ ਬਣ ਰਿਹਾ ਹੈ।
ਉਧਰ ਉਧਰ ਲੁੱਟ ਪੈ ਗਈ ਤੈਨੂੰ, ਇੱਧਰ
ਪੈ ਗਈ ਉਧਰ ਲੋਟੋ। ਦੇਖੋ ਪਕੌੜੇ ਕਹਿੰਦੇ ਨਹੀਂ ਇੱਥੇ ਪਕੌੜੇ ਲੱਭਣੇ ਆ।
ਪੈ ਗਈ ਐ, ਪੈ ਗਈ ਐ। ਉਹ ਮੋਤੀ ਇੱਧਰ ਪਕੌੜਿਆਂ ਨੂੰ ਪੈ ਗਏ ਆ ਇੱਧਰ, ਇਹ ਛੱਡ ਦੇ।
ਹੋਰ ਇਹ ਪਰੌਂਠੇ ਲੈ ਕੇ ਤੁਰੇ ਆ। ਦੇਖੋ ਜੀ ਪਿੱਛੇ ਹਫੜਾ ਦਫੜੀ ਪੈ ਗਈ ਆ ਹੁਣ।
ਲੋਕੀ ਦੇਖਣ ਦੇ ਪਕੌੜੇ ਖੁੱਲ ਗਏ ਈ ਉਹ।
ਭੁੱਖੇ ਸਵੇਰ ਦੇ ਬੈਠੇ ਹੋਣੇ ਅੱਧੇ ਮੇਰੇ ਵਰਗੇ। ਉਹ ਵੀਰੇ ਸ਼ੂਗਰ ਰੋਟੀ ਖਾ ਲਈ ਆ।
ਲੈ ਲੈ, ਰਸ਼ ਘਟ ਜਾਣਾ ਹੁਣ ਆਪੇ ਹੀ ਇੱਥੋਂ।
ਹਾਂ ਇਹ ਦੇਖੋ ਜੀ ਸਾਰੀ ਪਕੌੜਾ ਗੈਂਗ ਜਾ ਰਹੀ ਆ।
ਪਕੌੜਾ ਗੈਂਗ ਦੇਖੋ ਜੀ।
ਉਹ ਵੀਰੇ ਹੁਣ ਨਹੀਂ ਕੋਈ ਰੋਕ ਸਕਦਾ ਇਹਨਾਂ ਨੂੰ, ਹੁਣ ਪਰਮਾਤਮਾ ਵੀ ਨਹੀਂ ਰੋਕ ਸਕਦਾ। ਚਲੋ ਜੀ ਚਲੋ, ਸਾਰਾ ਟੱਬਰ ਹੀ ਪੈ ਗਿਆ। ਹਾਂ ਯਾਰ ਇੱਥੇ ਨਹੀਂ ਬਣਾ। ਇਹ ਦੇਖੋ ਜੀ ਬਹੁਤ ਜ਼ਿਆਦਾ ਰਸ਼ ਪੈ ਚੁੱਕਿਆ ਹੈ, ਹੁਣ ਨਹੀਂ ਜਨਾਨੀਆਂ ਨੂੰ ਕੋਈ ਰੋਕ ਸਕਦਾ।
ਹੁਣ ਨਹੀਂ ਰੁਕਦੇ। ਓਏ ਕੌਫੀਆਂ ਪੀ ਨਹੀਂ ਸੁਣਨ ਦੇ ਸਾਨੂੰ ਕੋਈ ਵੀ। ਕਿੱਥੇ ਚੱਲੇ ਆ? ਉਹ ਫੜਿਆ ਨਹੀਂ ਜਾਂਦਾ ਉਹਨੂੰ, ਘਸੁੰਨ ਡੈ ਪੈਂਦੇ। ਫੜਿਆ ਨਹੀਂ ਜਾਂਦਾ ਉਹਨੂੰ, ਘਸੁੰਨ ਡੈ ਪੈਂਦੇ।
ਰਸ਼ ਘਟ ਚੁੱਕਿਆ ਹੈ ਹੁਣ, ਪਰ ਕੋਈ ਪਤਾ ਨਹੀਂ ਲੱਗ ਰਿਹਾ ਜੀ।
ਆਏ ਆਏ
ਦੇਖੋ ਇਹਨਾਂ ਨੇ ਪੱਗਾਂ ਵਾਲਿਆਂ ਨੇ, ਪੱਗਾਂ ਵਾਲੇ ਸਾਰੇ ਇੱਧਰ ਲੱਗੇ ਆ ਜੀ ਪਕੌੜੇ ਖਾਣ।
ਡੈਡੀ ਯਾਰ ਧੁੱਪ ਪੈਂਦੀ ਆ, ਉਹ ਪੱਖੇ ਥੱਲੇ ਚੱਲ।
ਪਕੌੜਿਆਂ ਦੀ ਉਡੀਕ ਕਰ ਰਿਹਾ ਗੁੱਡੂ ਭਰਾ, ਗੋਰਾ ਭਰਾ ਤੇ ਮਨੋਜ। ਇਹ I love kalota the owner ਬੈਠਾ ਹੋਇਆ ਰਮਨ, ਇਹ ਵੀ ਪਕੌੜਿਆਂ ਦੀ ਉਡੀਕ ਕਰ ਰਿਹਾ ਹੈ।
ਬਹੁਤ ਹੀ ਜ਼ਿਆਦਾ ਉਡੀਕ। ਪਕੌੜੇ
ਗੁੱਡੂ ਨੂੰ ਖੱਟੀ ਚਟਨੀ ਬਹੁਤ ਪਸੰਦ ਆ ਜੀ।
ਪਕੌੜੇ, ਖੱਟੀ ਪਕੌੜੇ, ਬ੍ਰੈਡ ਦਾ ਪਕੌੜਾ, ਆਲੂ ਦੇ ਪਕੌੜੇ।
ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਜੀ। ਇਹ ਸਾਡੇ ਚਾਚਾ ਸ਼੍ਰੀ ਮਨੋਜ ਦੇ ਪਾਪਾ ਤੇ ਗੋਰੇ ਦੇ ਡੈਡੀ ਜੀ।
ਇਹ ਨਾ ਵੀਰੇ ਤੂੰ।
ਹੋਰ ਕੀ ਹਾਲ ਜੀ? ਠੀਕ ਹੈ।
ਸਾਲਾ ਉੱਧਰ ਹੈ ਨਹੀਂ ਉਹ ਵੀ, ਦਾ ਮਤਲਬ ਲੈਨ ਤਾਂ ਇੱਧਰ ਲੱਗੀ ਹੈ।
ਯਾਰ ਪਹਿਲਾਂ ਉਧਰ ਹੀ ਸੀ,
ਦੇਖੋ ਜੀ, ਦੁਨੀਆ ਕਿੱਧਰੋਂ ਕਿੱਧਰੋਂ ਆ ਰਹੀ ਹੈ। ਕੀ ਹੈ ਇੱਧਰ? ਇੱਧਰ ਵੀ ਹੈਗਾ ਰਸ਼।
ਇੱਧਰ ਇਹਦਾ ਪਨੀਰ ਵਾਲੇ ਆ।
ਇਹ ਹੋਰ ਨੂੰ ਹੀ ਜੱਫੀਆਂ ਪਾਈ ਜਾਂਦਾ।
ਆਇਆ ਇੱਧਰ
ਪਕੌੜੇ ਖਾਂਦੇ ਤਾਂ ਦਿਖਾਣੇ ਮੈਂ ਸਾਰੇ।
ਕੀ ਤੇ ਮਾਰ ਗਏ।
ਹੋਰ ਕੋਈ?
ਗੋਤੂ ਗੋਤੂ ਵੰਡਣ ਦਿਆ ਰਸਗੁੱਲੇ। ਦਲੇਰ ਪਾ, ਦਲੇਰ
ਆਸ਼ੂ ਭਾਈ, ਆਜੂ ਉਹਨਾਂ
ਉਹ ਇਹਦੀ ਮੰਮੀ ਹੈ ਨਾਲੇ।
ਉਹ ਕਿੱਧਰ ਉਹਨਾਂ ਆਸ਼ੂ ਦੇਖ, ਆਸ਼ੂ ਭਾਈ।
ਕਿੱਥੇ ਆ?
ਆਸ਼ ਬਣ ਲੈ ਵਿੱਚ ਯਾਰ,
ਲਓ ਮਹਾਰਾਜ ਲਓ।
ਦਲੇਰ ਭਾਜੀ
ਇੱਧਰ ਲੈ, ਇੱਧਰ ਇੱਧਰ ਬੰਦੇ ਨੂੰ ਲੈ।
ਜੈ ਹੋ, ਜੈ ਹੋ, ਜੈ ਸ਼੍ਰੀ ਕ੍ਰਿਸ਼ਨਾ। ਇਹ ਸਾਡਾ ਭਰਾ ਹੈ ਜੀ, ਪਿੰਡ ਮਤਾਪੁਰ ਪਿੰਡ ਤੋਂ ਭਾਜੀ ਸਾਡੇ, ਆਸ਼ੂ ਹੇਅਰ ਸਲੂਨ ਵਾਲੇ।
ਆਸ਼ੂ ਭਾਈ
ਦੇਖੋ ਜੀ, ਸੰਗਤਾਂ ਪਿਆਰੀਆਂ, ਬਹੁਤ ਪਿਆਰੀਆਂ।
ਇੱਕ ਜਗ੍ਹਾ ਹੋਰ ਵੀ ਹੈ, ਦੂਜੀ ਸਾਈਡ ਵੀ ਹੈ, ਉਧਰ ਵੀ ਹੈ ਲੱਗੇ।
ਸਾਲਾ ਲੋਕੀ ਮੂੰਹ
ਲਓ ਮਹਾਰਾਜ, ਲਓ ਭਾਜੀ।
ਇਹ ਸਾਡੇ ਭਾਬੀ ਜੀ ਜੀ।
ਇਹ ਸਾਡਾ ਭਰਾ ਤੇ ਭਾਬੀ ਜੀ ਦੋਨੇ ਜਣੇ। ਤੂੰ ਦੂਰ ਰਹਿ ਵੀਰੇ,
ਡੰਗ ਨਾ ਮਾਰੀ ਵੀਰੇ, ਡੰਗ ਨਾ ਮਾਰੀ।
ਤੂੰ ਵੀਰੇ ਪਕੌੜਿਆਂ 'ਚ ਰਲ ਗਿਆ ਤੇ ਤੂੰ ਤਾਂ ਖਤਮ ਕਰ ਦੇਗਾ ਦੁਨੀਆ।
ਇਹ ਅੱਗੇ ਲਾਈਟ ਚਾਹੀਦੀ ਇੱਥੇ।
ਬਣਾਤੀ ਹੁਣ ਕੀ, ਹੁਣ ਮੈਂ ਕੱਟਣੀ ਥੋੜੀ ਆ।
ਕੌਣ ਹੀ ਗਾ, ਕੌਣ ਹੀ ਗਾ ਕੇ ਕੀ ਕਹਿੰਦੀ?
ਆਹ ਦੇਖ ਲਓ ਜੀ ਸਾਰੇ ਜਣੇ। ਰਾਖੀ ਕਹਿੰਦੀ ਨਾ ਨਾ, ਮੈਂ ਕਿਹਾ ਹੁਣ ਬਣਾਤੀ, ਹੁਣ ਕੀ ਕਹਿਣੀ ਆ। ਆਹ ਵੇਖੋ ਜੀ ਸਾਰੇ।
ਇਹ ਬਲੋਕ ਪਿਆ ਜਾਏਗਾ i love mukerian ਤੇ।
ਓਏ ਕਾਕੇ, ਰਸ਼ ਬੜਾ ਰਸ਼।
ਉਹ ਰੀਸ਼ੂ ਆ ਗਿਆ,
ਉਹ ਆ ਰਹੀ, ਉਹ ਆ ਹੀ ਗਿਆ।
ਉਹ ਲੈ ਰੀਸ਼ੂ ਨੂੰ।
ਰਿਸ਼ੂ ਭਾ ਵੀ ਆ ਚੁੱਕਿਆ ਸਾਡਾ। ਚੁੱਕਿਆ ਜੀ
ਉਹ ਬਣਾ ਭਾਜੀ ਦਾ ਬਣਾ ਯਾਰ
ਹਰ ਵਾਰ ਲੱਭਦੇ ਆ, ਸੇਵਾ ਕਰ ਰਹੇ ਨੇ ਅੱਜ।
ਕਰਨ ਦਿਆ। ਆਸ਼ੂ ਭਾਈ ਇੱਧਰ ਆ ਯਾਰ।
ਆਸ਼ੂ ਅੱਜ
ਲੋ ਜੀ, ਬਲੌਗ ਚ ਪਾ ਲਈਏ ਤੁਹਾਨੂੰ ਆਏ।
ਕੈਮਰੇ
ਇਹ ਆਸ਼ੂ ਭਾਈ ਸਾਡੇ ਸਿੰਬਲੀ ਦੇ ਬਹੁਤ ਹੀ ਸੀਨੀਅਰ ਸੇਵਾਦਾਰ ਸਾਡੇ।
ਸੇਵਾਦਾਰ ਪਿੰਡ ਦੇ, ਸਿਮਲੀ ਪਿੰਡ ਦੇ ਸੇਵਾਦਾਰ।
ਸਾਰੇ ਬੰਦੇ ਸਿੰਬਲੀ ਦੇ ਆ।
ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ।
ਜੈ
ਜੈ ਸ਼੍ਰੀ ਕ੍ਰਿਸ਼ਨਾ।
ਜੈ ਸ਼੍ਰੀ ਕ੍ਰਿਸ਼ਨਾ।
ਦੇਖੋ kalota ਦੇ ਵਿੱਚ ਬਹੁਤ ਵਧੀਆ ਕੰਮ ਹੋ ਰਿਹਾ ਹੈ, ਰਾਧਾ ਕ੍ਰਿਸ਼ਨ ਦਾ ਵਿਆਹ ਹੋ ਰਿਹਾ ਹੈ।
ਜਿਹਨਾਂ ਦਾ
ਹਾਂਜੀ।
ਉਹ ਡੂਨਾ ਫੜਿਆ ਪਕੌੜੇ ਵਾਲਾ,
ਔਰ ਪਬਲਿਕ ਦੇਖੋ ਕਿੰਨੀ ਆਈ ਦੀ ਹੈ।
ਡੂਨਾ ਵੀ ਦਿਖਾ, ਡੂਨਾ
ਡੂਨਾ ਵੀ ਦਿਖਾ ਕਿੱਧਰ ਫੜਿਆ।
ਡੂਨੇ ਨਹੀਂ ਸਾਡੇ ਕੋਲ।
ਉਹ ਦੇਖੋ ਜੀ, ਡੋਨਾ ਲੱਭ ਰਿਹਾ ਹੈ ਆਸ਼ੂ ਆ।
ਉਹ ਡੁੰਡੇ ਦਿਖਾਏ ਤਾਂ।
ਇਹ ਦੇਖੋ ਜੀ, ਆਸ਼ੂ ਪਿੰਡ ਚ ਕਵਾਲ ਵਾਲਾ।
ਇਹ ਦੇਖੋ ਜੀ, ਪਕੌੜਿਆਂ ਨੂੰ ਤਰਸਦੇ ਹੋਏ ਡੋਨੇ ਖੜੇ ਕਰ ਚੁੱਕੇ ਆ।
ਉਹ ਦੋ ਬੜੇ ਆ।
ਆਸ਼ੂ ਨੂੰ ਫੋਨ ਆ ਗਿਆ।
ਮੋਗੇ
ਮਿਲਿਆ ਨਹੀਂ ਕੋਈ।
ਥੱਲੇ ਉੜਦੀਆਂ, ਥੱਲੇ ਸੁੱਟਦੇ
ਪੂਰੇ ਹੁੰਦੇ
ਦੇ ਡੂਨੇ ਜੀ।
ਪਕੌੜੇ ਨਹੀਂ ਪੂਰੇ ਹੁੰਦੇ।
ਮੁੱਕ ਚੁੱਕੇ ਆ ਪਕੌੜੇ।
ਮੈਂ ਕਿਹਾ ਵੀਡੀਓ ਕਾਲ ਕਰਕੇ ਦਿਖਾ ਦਈਏ।
ਵੀਰੇ ਉਹੀ ਖਾਈਏ ਫਿਰ। ਟਾਟਾ ਬਾਏ ਬਾਏ ਖਤਮ। ਦੇਖੋ ਜੀ।
ਇੱਧਰ ਭੇਜੀ ਜਾਂਦਾ ਜਨਾਨੀ ਨੂੰ, ਕਹਿੰਦਾ ਪਨੀਰ ਦੇ ਪਕੌੜੇ ਲੱਗੇ ਉੱਧਰ। ਗੋਰਾ।
ਛਿੱਤਰ ਬੜਾ।
ਖਾ ਲਓ ਤੁਸੀਂ ਪ੍ਰਸ਼ਾਦ ਹੀ ਖਾ ਲਓ, ਚੱਲ ਪੋ।
ਦੇਖੋ ਜੀ।
ਤਰਸਾਂ ਹੁੰਦੀਆਂ।
ਹੁਣ ਕਿੱਥੇ ਪ੍ਰਸ਼ਾਦ, ਹੁਣ ਕਿਹੜਾ ਪ੍ਰਸ਼ਾਦ?
ਹਾਏ ਮੁੱਕ ਗਏ।
ਉਹ ਵੀਰੇ ਜਾਈਏ ਕਿੱਧਰ ਨੂੰ, ਪਤਾ ਨਹੀਂ ਲੱਗਣ ਦਿਆ ਕੁਛ।
ਇੱਧਰ ਵੀ ਚੱਲ ਬਾਹਰ ਹੀ
ਕੋਈ ਪਤਾ ਨਹੀਂ ਲੱਗਣ ਦਿਆ ਜੀ ਹੋਏ ਦਾ ਕੀ ਆ। ਇਹ ਦੁਨੀਆ ਆ ਕਿੱਥੋਂ ਗਈ ਇੰਨੀ? ਇਹ ਦੇਖੋ ਜੀ, ਹੁਣ ਆ ਗਏ ਅਸੀਂ ਗੋਲ ਗੱਪੇ ਖਾਣ, ਕਿਉਂਕਿ ਅੰਦਰ ਰਸ਼ ਬਹੁਤ ਜ਼ਿਆਦਾ, ਭੁੱਖ ਬਹੁਤ ਜ਼ਿਆਦਾ ਲੱਗੀ ਹੈ ਤੇ ਇੱਥੇ ਹੈ ਨਹੀਂ ਪਤਾ ਲੱਗਣ ਦਿਆ ਕੀ ਹੁੰਦਾ ਕੀ ਨਹੀਂ। ਕੁਛ ਤਾਂ ਕਰਨਾ ਪੈਣਾ ਹੁਣ। ਇਹ ਕ੍ਰਿਸ਼ਨਾ ਗੋਲ ਗੱਪਿਆਂ ਵਾਲਾ ਬੜਾ ਖਤਰਾ ਜੀ।
ਖਿੱਚ ਲਾ, ਖਿੱਚ ਲਾ ਕੰਮ।
ਡਿਸਕਾਊਂਟ ਦੇ ਰਿਹਾ ਜੀ।
ਸਾਡਾ ਭਰਾ।
ਕਿੰਨਾ ਡਿਸਕਾਊਂਟ ਹੈ? ਬੋਲ ਬੋਲ ਕੇ ਦੱਸ। 25%, 25 ਦੇ ਰਿਹਾ ਸਾਲਿਆ। 25% ਕਿੰਨਾ ਹੋਇਆ ਮਤਲਬ?
100 ਦੇ ਖਾਓਗੇ।
ਇਹ 50% ਵਧਾ ਦੇਣਾ ਪਹਿਲਾਂ, ਇਹ 25 ਘਟਾ ਦੇਣਾ ਇਹਨੇ। ਜਦੋਂ ਕੁੱਟ ਪੈਣੀ ਦੇਖ ਲੈ ਕੰਮ ਹੀ ਹੋਣਾ ਹੈ। ਚੱਲ ਯਾਰ, ਰਸ਼ ਬਹੁਤ ਜ਼ਿਆਦਾ ਪਿਆ ਹੋਇਆ ਹੈ ਹਜੇ ਵੀ। ਉਹ ਵੀਰੇ।
ਮੈਂ ਤੋ ਰਾਮ ਸੰਗ ਜਪਤਾ ਤੁਮਾਰਾ ਸਦਾ। ਮੈਂ ਤੋ ਰਾਮ ਸੰਗ।